ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਜ਼ਬਰ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਜ਼ਬਰ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ।
ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਟਰੈਕਟਰ ਮਾਰਚ ਹੈ ਕਿਸਾਨਾਂ ਵੱਲੋਂ ਵੱਖ-ਵੱਖ ਜਥੇਬੰਦੀਆਂ ਵੱਲੋਂ ਕੱਢਿਆ ਜਾ ਰਿਹਾ ਹੈ। ਇਹ ਅੱਜ ਪਿੰਡ ਸੁਰਜਣ ਭੈਣੀ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਗੁਰੂ ਘਰ ਦੇ ਕੋਲ ਇਕੱਠੇ ਹੋ ਕੇ ਟਰੈਕਟਰ ਮਾਰਚ ਜਿਹੜਾ ਇੱਥੋਂ ਚੱਲਿਆ ਹੈ, ਨਵਾਂ ਬੱਸ ਸਟੈਂਡ MOONAK ਵਿਖੇ ਇਹਨਾਂ ਨੇ ਇਕੱਠੇ ਹੋਣਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਰਾਹੀਂ ਬਹੁਤ ਵੱਡਾ ਉਪਰਾਲਾ ਕਹਿ ਸਕਦੇ ਹਾਂ ਆਪਾਂ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਾਫਲਾ ਹੈ ਉਹ ਬਹੁਤ ਵੱਡਾ ਹੈ, ਬਹੁਤ ਜਜ਼ਬਾ ਆਪਾਂ ਕਹਿ ਸਕਦੇ ਹਾਂ ਕਿ ਕਿਸਾਨਾਂ ਦੇ ਵਿੱਚ ਹੈ, ਕਿਉਂਕਿ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਲੜਾਈ ਲੜ ਰਹੇ ਨੇ। ਆਜ਼ਾਦੀ ਦਿਵਸ ਹੈ ਜਿਹੜਾ ਉਹ ਕਾਲੇ ਦਿਨ ਦੇ ਅਹ, ਪ੍ਰਤੀ ਮਨਾ ਰਹੇ ਨੇ। ਤੁਸੀਂ ਦੇਖ ਰਹੇ ਹੋ ਬਹੁਤ ਵੱਡਾ ਕਾਫਲੇ ਦੇ ਨਾਲ। ਹੁਣ ਆਪਾਂ ਅ, ਜਾ ਕੇ ਗੱਲ ਕਰਾਂਗੇ ਜਿੱਥੇ ਇਹਨਾਂ ਨੇ ਪਹੁੰਚਣਾ ਹੈ। ਤੁਸੀਂ ਦੇਖਦੇ ਹੋ L B S news, ਮੈਂ ਬਲਦੇਵ ਸਿੰਘ ਸਰੋਂ, ਪੱਤਰਕਾਰ MOONAK। ਧੰਨਵਾਦ ਜੀ। ਅੱਜ ਪਿੰਡ ਪ- ਸੁਰਜਣ ਭੈਣੀ ਦੀ ਇਕਾਈ ਵਿਖੋਂ ਸਿੱਧੂਪੁਰ ਭਾਰਤਾ ਕਿਸਾਨ ਯੂਨੀਅਨ ਦੀ ਇਕਾਈ ਵੱਲੋਂ ਜੋ ਕਿ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪਹਿਲਾਂ ਤੋਂ ਹੀ ਕਾਲ ਦਿੱਤੀ ਹੋਈ ਸੀ, ਉਸ ਦੇ ਸੰਬੰਧ ਵਿੱਚ ਜੋ ਕਿ ਅੱਜ ਇਕਾਈ ਸੁਰਜਣ ਭੈਣੀ ਵੱਲੋਂ ਸਮੂਹ ਪਿੰਡ ਵਾਸੀਆਂ ਵੱਲੋਂ ਜਿਹੜਾ ਟਰੈਕਟਰ ਮਾਰਚ ਹੈ ਉਹ ਕੱਢਿਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ L B S news channel ਸ਼ਾਨ ਪੰਜਾਬ ਦੇ ਰਾਹੀਂ ਤਸਵੀਰਾਂ। ਆਪਾਂ ਪੂਰੀ ਗੱਲਬਾਤ ਕਿਸਾਨਾਂ ਦੇ ਨਾਲ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਕਿ ਜਿਹੜਾ ਅੱਜ ਦਾ ਇਹ ਤੁਹਾਡਾ ਮੁੱਖ ਮਕਸਦ ਕੀ ਹੈ, ਕਾ ਵੀ ਕਾਹਦੇ ਲਈ ਤੁਸੀਂ ਇਹ ਜਿਹੜਾ ਟਰੈਕਟਰ ਮਾਰਚ ਹੈ ਉਹ ਕੱਢਿਆ ਹੈ। ਆਪਾਂ ਗੱਲ ਕਰਾਂਗੇ, ਆਪਣੇ ਨਾਲ ਕਿਸਾਨ ਆਗੂ ਮੌਜੂਦ ਨੇ। ਜਿਹੜਾ ਅੱਜ ਦਾ ਟਰੈਕਟਰ ਮਾਰਚ ਹੈ ਜੀ, ਇਹ ਕਾਹਦੇ ਲਈ ਮਤਲਬ ਕੱਢਿਆ, ਕਿੱਥੋਂ ਤੱਕ ਜਾਊਗਾ?
ਅੱਜ ਦਾ ਜਿਹੜਾ ਟਰੈਕਟਰ ਮਾਰਚ ਹੈ, ਸਿੱਧੂਪੁਰ ਅਤੇ ਸੰਯੁਕਤ ਮੋਰਚੇ ਵੱਲੋਂ ਸੱਦੇ ਤੇ ਛੱਬੀ ਜਨਵਰੀ ਦੇ ਰੋਸ ਵਜੋਂ ਭਾਰਤ ਸਰਕਾਰ ਨੂੰ ਸੁਚੇਤ ਕਰਨ ਵਾਸਤੇ ਹੈ, ਤਾਂ ਕਿ ਜਿਹੜੀ ਐਮਐਸਪੀ ਅਤੇ ਬਾਰਾਂ ਮੰਗਾਂ ਸਾਡੀਆਂ ਮੰਨੀਆਂ ਜਾਣ ਕਿਸਾਨ ਯੂਨੀਅਨ ਦੀਆਂ।
ਅੱਛਾ, ਇਹ ਕਿੱਥੋਂ ਕਿੱਥੇ ਤੱਕ ਜਾਊਗਾ ਇਹ? ਮਤਲਬ ਇਹ ਪਿੰਡ ਸੁਰਜਣ ਭੈਣੀ ਤੋਂ ਸਮਾਪਤ ਕਿੱਥੇ ਹੋਊਗਾ, ਕੀ ਅੱਗੇ ਉਹਦਾ ਤੁਹਾਡਾ ਹੋਊਗਾ?
ਤੇ ਮਾਰਚ ਪਿੰਡਾਂ ਪਿੰਡਾਂ ਤੋਂ, ਆਪਣੇ ਆਪਣੇ ਪਿੰਡਾਂ ਤੋਂ MOONAK ਬ- ਬ- ਨਵੇਂ ਬੱਸ ਅੱਡੇ ਤੱਕ ਜਾਊਗਾ, ਆਪਦੇ ਆਪਦੇ ਪਿੰਡਾਂ ਦੇ ਵਿੱਚ ਕੱਢਣ ਵਾਸਤੇ ਜੋ ਪ੍ਰੋਗਰਾਮ ਬਣਾਏ ਹੋਏ ਨੇ।
ਸਾਡੇ ਨਾਲ ਕਿਸਾਨ ਆਗੂ ਅਮਰੀਕ ਸਿੰਘ, ਉਹ ਵੀ ਜਾਂਦੇ ਰਹਿੰਦੇ ਨੇ ਧਰਨੇ ਤੇ, ਅਸੀਂ ਅਕਸਰ ਦੇਖਦੇ ਰਹਿੰਦੇ ਹਾਂ। ਹਾਂਜੀ ਅਮਰੀਕ ਸਿੰਘ ਜੀ, ਤੁਹਾਡਾ ਸਵਾਗਤ ਹੈ L B S news 'ਚ। ਜਿਹੜਾ ਅੱਜ ਦਾ ਤੁਹਾਡਾ ਏਜੰਡਾ, ਮੁੱਖ ਏਜੰਡਾ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਅੱਜ ਦਾ ਮੁੱਖ ਏਜੰਡਾ ਹੈ ਛੱਬੀ ਜਨਵਰੀ ਮਨਾ ਰਹੇ ਨੇ ਇਹ। ਸਾਡਾ ਜਿਹੜਾ ਜੋ ਛੱਬੀ ਜਨਵਰੀ ਮਨਾ ਰਹੇ ਨੇ, ਅਸੀਂ ਇਹਦੇ ਖਿਲਾਫ ਹਾਂ। ਅਸੀਂ ਮਤਲਬ
ਇਹ ਤਾਂ ਆਪਣਾ ਇੱਕ ਗਣਤੰਤਰ ਦਿਵਸ ਹੈ, ਆਜ਼ਾਦੀ ਦਿਵਸ ਹੈ, ਤੁਸੀਂ ਕਿਉਂ ਖਿਲਾਫ ਹੋ?
ਆਜ਼ਾਦੀ ਮਿਲੀ ਹੋਈ ਨਾ, ਸਾਨੂੰ ਕੋਈ ਆਜ਼ਾਦੀ ਨਹੀਂ ਮਿਲੀ। ਲਾ ਲਓ ਉਦੋਂ ਦਾ ਅਸੀਂ ਜਿੱਦਾਂ ਦਾ ਇਹ ਝੰਡਾ ਦਿੱਤਾ ਸਾਨੂੰ, ਉਦੋਂ ਦੀ ਲਾ ਲੈ ਬਦੀਨ ਹੁੰਦੇ ਫਿਰਦੇ ਆ ਸੜਕਾਂ ਤੇ, ਠੀਕ ਹੈ ਨਾ? ਅੱਛਾ, ਕੋਈ ਵੀ ਕੋਈ ਨਵਾਂ ਖਰੜਾ ਆਵੇ, ਕੁਛ ਵੀ ਆਵੇ, ਕੋਈ ਆਉਂਦਾ, ਉਹ ਮਤਲਬ ਆਉਣਾ ਨਹੀਂ ਚਾਹੀਦਾ। ਸਾਡੀ ਐਮ ਐਸ ਪੀ ਹੈ, ਐਮ ਐਸ ਪੀ ਮਿਲਣੀ ਚਾਹੀਦੀ ਹੈ।
ਅਮਰੀਕ ਸਿੰਘ ਜੀ, ਇਹ ਤੁਹਾਡਾ ਇਕੱਲਿਆਂ ਦਾ ਫੈਸਲਾ ਜਾਂ ਸੰਯੁਕਤ ਮੋਰਚੇ ਦਾ ਫੈਸਲਾ ਹੈ?
ਇਹ ਸਾਡੇ ਸਾਰੀ ਜਥੇਬੰਦੀਆਂ ਦਾ ਉਹ ਹੈ,
ਐਸਕੇਐਮ ਦਾ ਫੈਸਲਾ ਇਹ।
ਹਾਂ, ਐਸਕੇਐਮ ਦਾ ਵਿੱਚ ਹੈ ਤੇ ਜੋ ਦੂਜਾ ਨਾਨ ਪੋਲੀਟੀਕਲ ਉਹਦੇ ਵਿੱਚ ਹੈ।
ਤੁਸੀਂ ਵੇਖ ਸਕਦੇ ਹੋ, ਅਸੀਂ ਕਿਸਾਨ ਆਗੂ ਅਮਰੀਕ ਸਿੰਘ, ਸਮੂਹ ਕਿਸਾਨ ਆਗੂ ਮੌਜੂਦ ਨੇ। ਤੁਸੀਂ ਦੇਖ ਰਹੇ ਹੋ L B S news ਦੇ ਰਾਹੀਂ, ਜੋ ਕਿ ਹੁਣ ਟਰੈਕਟਰ ਮਾਰਚ ਹੈ ਜਿਹੜਾ ਇੱਥੋਂ ਰਵਾਨਾ ਹੋਣਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿ ਵੱਡੀ ਭਾਰੀ ਗਿਣਤੀ ਦੇ ਵਿੱਚ, ਭਾਵੇਂ ਪਿੰਡ ਛੋਟਾ ਹੈ ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰਾਂ ਦੀ ਜਿਹੜੀ ਕਤਾਰ ਹੈ ਬਹੁਤ ਲੰਮੀ ਦੇਖੀ ਜਾ ਸਕਦੀ ਹੈ, ਕਿਉਂਕਿ ਕਿਸਾਨੀ ਨੂੰ ਲੈ ਕੇ ਬੜਾ ਜਜ਼ਬਾ ਹੈ ਇਸ ਪਿੰਡ ਦੇ ਵਿੱਚ। ਇਸ ਪਿੰਡ ਦਾ ਜਿਹੜਾ ਕਿਸਾਨੀ ਦੇ ਜਵਾਨੀ ਦੇ ਲੈ ਕੇ ਬਹੁਤ ਵੱਡਾ ਜਜ਼ਬਾ ਇਹਨੂੰ ਕਹਿ ਸਕਦੇ ਹਾਂ, ਕਿਉਂਕਿ ਛੋਟਾ ਪਿੰਡ ਹੋਣ ਦੇ ਕਾਰਨ ਫਿਰ ਵੀ ਆਪਾਂ ਕਤਾਰ ਹੈ ਜਿਹੜੀ ਤੁਸੀਂ ਲੰਮੀ ਦੂਰ ਤੱਕ ਦੇਖ ਸਕਦੇ ਹੋ ਟਰੈਕਟਰਾਂ ਦੀ। ਇਹ ਇੱਥੋਂ ਇਹਨਾਂ ਨੇ ਜਿਵੇਂ ਦੱਸਿਆ ਪ੍ਰੋਗਰਾਮ ਲੀਕਿਆ ਗਿਆ, ਲੀਕੇ ਅਨੁਸਾਰ ਆਪਾਂ ਅੱਗੇ ਜਾ ਕੇ ਵੀ ਗੱਲਬਾਤ ਕਰਾਂਗੇ ਜਿੱਥੇ ਇਹਨਾਂ ਨੇ ਪਹੁੰਚਣਾ। ਤੁਸੀਂ ਦੇਖਦੇ ਰਹੋ L B S news. ਮੈਂ ਹਾਂ ਬਲਦੇਵ ਸਿੰਘ ਸਰੋਂ, ਪੱਤਰਕਾਰ MOONAK। ਧੰਨਵਾਦ ਜੀ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਜੋ ਕਿ ਸਿੱਧੂਪੁਰ ਏਕਤਾ ਵੱਲੋਂ ਜਿਹੜਾ ਛੱਬੀ ਜਨਵਰੀ ਗਣਤੰਤਰ ਦਿਵਸ ਨੂੰ ਲੈ ਕੇ ਅੱਜ ਟਰੈਕਟਰ ਮਾਰਚ ਰਵਾਨਾ ਰੋਡ ਤੋਂ ਹੁੰਦਾ ਹੋਇਆ ਹੁਣ MOONAK ਬਾਜ਼ਾਰ ਦੀ ਜਾ ਰਿਹਾ ਹੈ। ਇਹ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਦੀ ਹੁੰਦਾ ਹੋਇਆ ਤਾਲਬ ਚੌਂਕ ਤੋਂ ਫਿਰ ਦੂਜੇ ਪਾਸੇ ਨੂੰ ਰਵਾਨਾ ਹੋਵੇਗਾ। ਤੁਸੀਂ ਦੇਖਦੇ ਰਹੋ L B S news. ਵੱਡੀ ਗਿਣਤੀ ਵਿੱਚ ਤੁਸੀਂ ਦੇਖ ਰਹੇ ਹੋ ਤਸਵੀਰਾਂ।
ਘਰਾਣਿਆਂ ਨੂੰ ਭਰਾਵੋ ਦੇ ਸਮਾਨ ਜਾਰੀ ਹੈ ਸਾਰੇ ਪੰਜਾਬ ਦੇ, ਸਾਰੇ ਭਾਰਤ ਦੇ ਵਿੱਚੋਂ ਭਰਾਵੋ ਸਟੇਟੀਆਂ ਨੂੰ, ਇਹ ਸਟੇਟੀਆਂ ਦਾ ਭਰਾਵੋ ਭੋਗ ਪਾਉਣ ਨੂੰ ਫਿਰਦੇ ਨੇ। ਜਿਹੜੀ ਅੱਜ ਆਪਾਂ ਭਰਾਵੋ ਸਟੇਟੀਆਂ ਨੂੰ ਇਹ ਸਬਸਿਡੀਆਂ ਦਿੰਦੇ ਨੇ, ਇਹ ਭਰਾਵੋ ਵੱਡੇ ਵੱਡੀਆਂ ਕੰਪਨੀਆਂ ਭਰਾਵੋ ਵੱਡੀ ਵੱਡੇ ਦੁਕਾਨਾਂ ਖੋਲ੍ਹਣਗੀਆਂ ਰੇਹ ਤੇ ਬੀਜਾਂ ਦੀਆਂ ਤੇ ਖਾਦ ਦੀਆਂ ਭਰਾਵੋ। ਹੁਣ ਤੋਂ ਭਰਾਵੋ ਆਪਾਂ ਨੂੰ ਇਹ ਪਾਲਿਸੀ ਲੈ ਕੇ ਆ ਰਹੇ ਨੇ ਵੀ ਇੱਕ ਕਿਸਾਨ ਨੂੰ ਛੇ ਕੱਟੇ ਇੱਕ ਕਿੱਲੇ ਦੇ ਉੱਤੇ ਸਾਲ ਦੇ ਭਰਾਵੋ ਯੂਰੀਆ ਦੇ ਮਿਲਣਗੇ ਤੇ ਇੱਕ ਕੱਟਾ ਭਰਾਵੋ ਡੀਏਪੀ ਦਾ ਮਿਲੂਗਾ ਪੂਰੇ ਸਾਲ ਦੇ ਵਿੱਚ। ਭਰਾਵੋ ਜਦੋਂ ਤੱਕ ਤੁਸੀਂ ਇਕੱਠੇ ਨਹੀਂ ਹੁੰਦੇ, ਜਦੋਂ ਤੱਕ ਤੁਸੀਂ ਇਕੱਲੇ ਇਕੱਲੇ ਸਾਡੀਆਂ ਭਰਾਵੋ ਮਾਈਆਂ, ਜਦੋਂ ਤੱਕ ਲੋਕ ਭਰਾਵੋ ਪੂਰੇ ਪੰਜਾਬ ਦੇ ਸੜਕਾਂ ਤੇ ਨਹੀਂ ਆਉਂਦੇ। ਇਹ ਭਰਾਵੋ ਲੜਾਈ ਬਹੁਤ ਵੱਡੀ ਹੈ। ਇਹ ਲੜਾਈ ਭਰਾਵੋ ਏਡੀ ਵੱਡੀ ਹੈ ਜਿਹੜੀ ਆਪਣੇ ਪ੍ਰਧਾਨ ਨੇ ਛੇੜੀ ਹੋਈ ਹੈ। ਭਰਾ ਭਰਾਵੋ ਤੂੰ ਉਹਨਾਂ ਨੂੰ ਭਰਾਵੋ ਆਪਣਾ ਜਿਹੜਾ ਪ੍ਰਧਾਨ ਹੈ ਉਹ ਭਰਾਵੋ ਬਹੁਤ ਹੌਸਲੇ ਵਾਲਾ ਹੈ, ਜਿਹੜਾ ਭਰਾਵੋ ਪੂਰੇ ਪੰਜਾਬ ਭਾਰਤ ਦੇ ਵਿੱਚ ਜਦੋਂ ਪ੍ਰਧਾਨ ਜੀ ਨੇ ਲੜਾਈ ਛੇੜੀ ਐਮਐਸਪੀ ਦੀ, ਭਰਾਵੋ ਪ੍ਰਧਾਨ ਨੂੰ ਬਹੁਤ ਕਹਿੰਦੇ ਕਹਿੰਦੇ ਸੀ ਲੋਕ ਵੀ ਪ੍ਰਧਾਨ ਜੀ ਪੰਗਾ ਬਹੁਤ ਵੱਡਾ ਲੈ ਲਿਆ, ਪਰ ਭਰਾਵੋ ਉਸ ਟਾਈਮ ਪ੍ਰਧਾਨ ਨੂੰ ਪਤਾ ਸੀ, ਸੂਬਾ ਕਮੇਟੀ ਨੂੰ ਪਤਾ ਸੀ ਵੀ ਇਹ ਲੜਾਈ ਕਿੱਥੇ ਜਾ ਕੇ ਮੁੱਕੂਗੀ, ਕਿੱਥੇ ਜਾ ਕੇ ਭਰਾਵੋ ਖਤਮ ਹੋਊਗੀ, ਕਦੋਂ ਤੱਕ ਭਰਾਵੋ ਆਪਣਾ ਅੰਦੋਲਨ ਚੱਲੂਗਾ। ਭਰਾਵੋ ਉਹੀ ਮੋਦੀ ਜਿਹੜਾ ਇੱਕ ਸਾਲ ਤੋਂ ਭਰਾਵੋ ਭੱਜਿਆ ਹੋਇਆ ਸੀ ਕਿਸਾਨਾਂ ਨਾਲ ਭਰਾਵੋ ਗੱਲ ਕਰਨ ਤੋਂ। ਕੋਈ ਭਰਾਵੋ ਦੋ ਮੀਟਿੰਗਾਂ ਹੋਈਆਂ ਨੇ ਚੰਡੀਗੜ੍ਹ ਦੇ ਵਿੱਚ, ਦੋ ਮੀਟਿੰਗਾਂ ਤੋਂ ਬਾਅਦ ਭਰਾਵੋ ਤੇਰਾਂ ਫਰਵਰੀ ਨੂੰ ਅੰਦੋਲਨ ਚੱਲ ਜਾਵੇ।
ਤੁਸੀਂ ਦੇਖ ਰਹੇ ਹੋ ਏਕਤਾ ਸਿੱਧੂਪੁਰ ਦਾ ਜਿਹੜਾ ਰੋਸ ਪ੍ਰਦਰਸ਼ਨ ਪਹਿਲਾਂ ਤੋਂ ਹੀ ਉਲੀਕਿਆ ਹੋਇਆ, ਪੰਦਰਾਂ ਅਗਸਤ ਮੌਕੇ ਟਰੈਕਟਰ ਮਾਰਚ ਇੱਕ ਸੜਕ ਦੇ ਉੱਤੇ ਖੜਾ ਕਰਕੇ ਪ੍ਰਦਰਸ਼ਨ ਕਰਨ ਦਾ ਸੀ, ਉਹ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਰਾਹੀਂ ਚੈਨਲ L B S news ਸ਼ਾਨ ਪੰਜਾਬ ਦੇ ਰਾਹੀਂ।
ਚਾਹੇ ਭਗਵੰਤ ਮਾਨ ਹੋਵੇ,
ਨਵਾਂ ਬੱਸ ਸਟੈਂਡ MOONAK ਵਿਖੇ ਟੋਹਾਣਾ ਰੋਡ ਦੇ ਉੱਤੇ ਟਰੈਕਟਰ ਨੇ ਜਿਹੜੇ ਵੱਡੇ ਕਾਫਲੇ ਦੇ ਵਿੱਚ ਕਈ ਕਿਲੋਮੀਟਰ ਦੇ ਵਿੱਚ, ਘੱਟੋ ਘੱਟ ਢਾਈ ਤਿੰਨ ਕਿਲੋਮੀਟਰ ਦੇ ਵਿੱਚ ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਲੰਮੀ ਕਤਾਰ ਹੈ।
ਵੀ ਸਰਕਾਰਾਂ ਦੀ ਕੀ ਨੀਤੀ ਹੈ ਜਿਹੜੀ ਇਹ lockdown ਦੀ ਸਰਕਾਰ ਨੇ ਕਰਕੇ ਦੇਖਿਆ, ਜਮਾ ਕੇ ਦੇਖਿਆ।
ਤੁਸੀਂ ਦੇਖ ਰਹੇ ਹੋ L B S news, ਸਰਦਾਰ ਪੂਰਾ ਸਿੰਘ, ਬਲਾਕ ਪ੍ਰਧਾਨ ਸਲੇਮਗੜ੍ਹ, ਏਕਤਾ ਸਿੱਧੂਪੁਰ, ਜੋ ਕਿ ਕਿਸਾਨਾਂ ਨੂੰ ਸੰਬੋਧਨ ਕਰ ਰਿਹਾ ਹੈ।
ਕਿਸਾਨ ਭਰਾਵੋ, ਹਰ ਇੱਕ ਘਰਾਣੇ ਨੂੰ, ਹਰ ਇੱਕ ਕੰਪਨੀ ਨੂੰ ਲਾਕਡਾਊਨ ਦੇ ਵਿੱਚ ਘਾਟਾ ਪਿਆ, ਜੋ ਕਿ ਸਰਕਾਰ ਨੇ ਇਹ ਆਪਣੇ ਟੀਕਾ ਲਾ ਕੇ ਦੇਖਿਆ ਲਾਕਡਾਊਨ ਦੀ। ਜਿਹੜਾ ਇਹ ਲਾਕਡਾਊਨ ਵੇਲੇ ਕੱਲੇ ਸਿਰਫ ਕਿਸਾਨਾਂ ਕਿਸਾਨਾਂ ਨੂੰ ਘਾਟਾ ਨਹੀਂ ਪਿਆ, ਨਹੀਂ ਹਰ ਇੱਕ ਚੀਜ਼ ਨੂੰ ਘਾਟਾ ਪਿਆ। ਕਿਸਾਨ ਭਰਾਵੋ, ਇਹਨਾਂ ਦੀ ਨਿਗਾਹ ਆਪਣੀ ਜ਼ਮੀਨਾਂ ਵੱਲ ਹੈ, ਜੋ ਕਿ ਇਹ ਇੱਕ ਇੱਕ ਪੰਦਰਾਂ ਹਜ਼ਾਰ ਦਾ, ਕੋਈ ਦੋ ਹਜ਼ਾਰ ਦਾ, ਕੋਈ ਚਾਰ ਹਜ਼ਾਰ ਦਾ, ਇਹ ਫਾਰਮ ਹਾਊਸ ਬਣਾਉਣਗੇ ਆਪਣੇ ਤੋਂ ਖੋਸ ਖੋਸ ਕੇ। ਚਾਰ ਚਾਰ ਪਿੰਡਾਂ ਦੀ ਜ਼ਮੀਨਾਂ ਜਿਹੜੀਆਂ ਇਹਨਾਂ ਜਾ ਰਹੇ ਨੇ, ਜਿਵੇਂ ਆਪਾਂ ਨੂੰ ਪੰਜ ਪੰਜ ਇਹ ਪਿੰਡ ਲਾ ਰੱਖੇ ਨੇ ਇੱਕ ਇੱਕ ਬੈਂਕ ਨੂੰ, ਇਹ ਇਸੇ ਸਕੀਮ ਕਰਕੇ ਲਾਏ ਨੇ, ਕਿਉਂਕਿ ਬੈਂਕਾਂ ਨੇ ਆਪਣੀ ਜ਼ਮੀਨ ਸਿੱਧੀ ਕੰਪਨੀਆਂ ਨੂੰ ਦੇ ਦੇਣੀ ਹੈ ਇਹ, ਜੇ ਆਪਾਂ ਹੁਣ ਬਣਾ ਜਾਗੇ, ਕਿਉਂਕਿ ਕੰਪ ਬੈਂਕ ਵਾਲੇ ਆਪਾਂ ਨੂੰ ਆ ਕੇ ਕਹਿਣਗੇ ਸਾਨੂੰ ਤਾਂ ਪੈਸਿਆਂ ਦੀ ਲੋੜ ਹੈ, ਅਸੀਂ ਕੰਪਨੀ ਨੂੰ ਦੇ ਰਹੇ ਹਾਂ। ਉਹ ਆਪਾਂ ਨੂੰ ਪਤਾ ਨਹੀਂ ਹੁੰਦਾ ਕੀ ਕੀ ਸਾਈਨ ਕਰਾਉਂਦੇ ਨੇ ਇਹ ਬੈਂਕ ਵਾਲੇ, ਕਿਉਂਕਿ ਕਿੰਨਾ ਵੀ ਆਪਾਂ ਪੜ੍ਹੇ ਲਿਖੇ ਹੋਈਏ, ਜਦੋਂ ਆਪਾਂ ਲੋਨ ਲੈਂਦੇ ਹਾਂ ਕੋਈ ਆਪਾਂ ਪੁੱਛਦੇ ਨਹੀਂ ਵੀ ਇਹ ਕਿਵੇਂ ਸਾਈਨ ਕਰਾ ਰਹੇ ਹੋ, ਕਿਵੇਂ ਨਾ ਕਰਾ ਰਹੇ ਹੋ। ਆਪਾਂ ਵੈਸਾ ਲੈਂਦੇ ਹਾਂ, ਸਾਈਨ ਕਰੀ ਜਾਂਦੇ ਹਾਂ। ਤੇ ਕਿਸਾਨ ਭਰਾਵੋ, ਇਸ ਕਰਕੇ ਆਪਾਂ ਨੂੰ ਜਾਗਰਤ ਹੋਣ ਦੀ ਲੋੜ ਹੈ। ਆਪਾਂ ਵੱਧ ਤੋਂ ਵੱਧ ਲਾਹਾ ਲਈਏ, ਲਾਹਵੰਦ ਬਣੀਏ। ਜੇ ਆਪਾਂ ਹਰ ਇੱਕ ਘਰ ਚੋਂ ਇੱਕ ਇੱਕ ਮੈਂਬਰ ਵੀ ਲਈਏ ਤਾਂ ਹਿਸਾਬ ਲਾ ਲਓ ਆਪਣੇ ਸਾਢੇ ਬਾਰਾਂ ਹਜ਼ਾਰ ਪਿੰਡ ਨੇ ਪੰਜਾਬ ਚੋਂ, ਅਬ ਲਾਈਏ ਇੱਕ ਇੱਕ ਬੰਦੇ ਦੇ ਹਿਸਾਬ ਨਾਲ ਵੀ ਨਹੀਂ ਇਕੱਠ ਦੇ ਵਿੱਚ ਜਾਂਦੇ। ਤੇ ਇਸ ਕਰਕੇ ਹਰ ਇੱਕ ਪਿੰਡ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਾਂ ਖਨੌਰੀ ਬਾਰਡਰ ਤੇ ਵੱਧ ਤੋਂ ਵੱਧ ਜਾਈਏ, ਤਾਂ ਕਿ ਜੋ ਉਹਨਾਂ ਦੀਆਂ ਨੀਤੀਆਂ ਨੇ ਉਹਨਾਂ ਦੇ ਵਿੱਚ ਆਪਾਂ ਵੱਧ ਤੋਂ ਵੱਧ ਆਪਣੇ ਕਿੱਤੇ ਨੂੰ ਬਚਾ ਸਕੀਏ।